ਕਿਹੜਾ ਕੀ ਨਾਮ ਹੈ ਮੈਂ ਉਹਦਾ ਨਾਮ ਨਹੀਂ ਦੱਸਣਾ ਚਾਹੁੰਦੀ ਹੈਲਮਟ ਤੇ ਚਲਾਣ ਨਿਕਰੇ ਇੱਕਦਰ ਖੜਾ ਬੋਲਦਾ ਕਹਿੰਦਾ ਇੱਧਰ ਆ ਨਹੀਂ ਤੂੰ ਬੈਠ ਉੱਤਰ ਕੇ ਮੇਰੇ ਕੋਲ ਮੈਨੂੰ ਪਤਾ ਨਹੀਂ ਸੀ ਵੀ ਅਫਸਰ ਠੀਕਰ ਆ ਗਿਆ ਤਾਂ ਨੀਲੀ ਵਾ ਕਾਲਾ ਇਹ ਕਹਿੰਦਾ ਨੂੰ ਬੋਲਣ ਦੀ ਤਮੀਜ਼ ਹੀ ਨਹੀਂ ਮੈਨੂੰ ਬੋਲੇ ਆ ਬੰਦੂ ਹੋਰ ਗਰੀਬਾਂ ਨੂੰ ਵੀ ਬੋਲਣਗੇ ਮੈਂ ਕੋ ਦਾ ਥੋੜੀ ਫੀਰ ਕਰ ਲੂਗਾ ਫਾਰਮੂਲਾ ਆਮ ਤਾਂ ਹੈ ਨਹੀਂ ਕੋਈ ਅਫਸਰ ਬੇਟਾ ਇੱਜ਼ਤ ਨੂੰ ਪੈਂਦੇ ਉਹਨਾਂ ਦੀਆਂ ਨੂੰ ਨਹੀਂ ਗਾਲ ਗਾਲ ਨਹੀਂ ਮੈਂ ਗਾਲੇ ਗਾਲ ਹਰਪ੍ਰੀਤ ਮਲਾਜ ਲਖੜਾ ਇੱਕ ਕਸਤਰ ਵਾਲਾ ਆ ਕੀ ਕਰਦੇ ਹੋ ਇਹ ਚਾਹੁੰਦੀ ਆ ਕਿ ਕਾਨੂੰਨ ਕਿੱਥੇ ਆ ਕਾਨੂੰਨ ਕਿੱਥੇ ਆ ਕਿ ਤਬ ਇੱਕਾ ਮਲਾਜ ਲੇੜੀ ਨੂੰ ਘੇਰ ਰਹੇ ਨੇ ਬੰਦੇ ਆ ਤਾਂ ਫਰਜ਼ੀ ਨਹੀਂ ਲੇੜੀ ਦੇ ਪਰਸ ਹੰਨ ਹੋਈ ਖੜੀ ਆ ਬੰਦੇ ਜੱਫਾ ਪਾਉਂਦੇ ਨੇ ਮੇਰੇ ਨਾਲ ਵੀਡੀਓ ਕਰਨ ਜੋ ਮੈਨੂੰ ਕਹਿੰਦੀ ਮੈਂ ਤੁਹਾਡੇ ਕੋ ਪਿਓ ਨਾਲ ਗੱਲ ਕਰਾਉਂਦੀ ਆ ਮੈਂ ਕੋਲੇ ਆਉਣਾ ਅਦਾ ਕੋਲੇ ਆ ਨਹੀਂ ਅੱਛਾ ਮੈਂ ਲੱਗੇ ਚੱਲੇ ਸੀ ਮੈਂ ਰਾਹ ਰਹਿਣ ਦੇ ਬੈਠ ਜਾਣ ਕਿੰਨੇ ਮੈਂ ਮੇਰਾ ਮੋਟਰ ਗੋੜਿਆ ਮੋੜੇ ਫਾਇਨਲ ਕਿੰਨੇ ਜਣੇ ਸੀ ਕਿ ਮੋਟਰ ਤੇ ਆਪਣੇ ਨੇ ਹੈਲਮਟ ਲਾਇਸੈਂਸ ਤੇ ਮਿਸਰ ਕੀਤਾ ਨਾ ਜਰਾ ਗੱਲ ਸਹੀ ਆ ਗਈ ਜਦ ਦੱਸਣ ਕਿ ਇਹ ਅਸਲੀ ਸਾਹ ਦਾ ਨਾਮ ਲੈਣਾ ਮਿਸਰ ਮੈਨੂੰ ਕਹਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਉਂਦੀ ਆ ਅਭੀ ਇਸ ਕਰਕੇ ਮੈਂ ਮੋਬਾਈਲ ਫੋ ਲੈ ਆਨੇ ਜੇ ਉਹਨਾਂ ਨੇ ਰੋਕੇ ਬੈ ਨਹੀਂ ਤੂੰ ਜਣਾ ਨਹੀਂ ਆ ਆ ਜਾਵਲਾ ਆ ਰਹੀ ਆ ਮੁੰਡੇ ਕਿਹੜੇ ਬੰਦੇ ਫਿਰਦੇ ਆ ਭਾਰੀ ਕੋਕ ਆ ਕਲਾਣ ਮੁੰਡਾ ਖਦਾਬਾ ਬੰਗਾਂ ਵਾਲਾ ਉਹਨੂੰ ਪੁੱਛ ਲੈ ਉਹ ਤਾਂ ਦੂਰ ਰੈਸਵਨ ਤਾਂ ਦੂਰ ਪਰ ਪੁਲਸ ਗਲਤ ਕਰ ਰਹੀ ਆ ਉਹ ਸੱਗਾ ਕਰ ਰਹੀ ਆ ਪੁਲਸ ਮੈਨੂੰ ਬੱਤਮੀਜ਼ ਨਾ ਬੋਲੀ ਆ ਮੈਂ ਡੀਜੀ ਕਿਤੇ ਪੇਸ਼ ਆਉਂਗੀ ਇਸ ਬੰਦੇ ਤੇ ਕਾਚਾ ਦੱਸ ਕੀਤਾ ਜਾਂਦਾ ਆਗੇ ਕਿਹਦੀ ਸਾਹੀ ਆ ਗਈ ਹਾਂਜੀ ਐਸ ਵੀ ਸਾਹੀ ਆ ਰਹੇ ਨੇ ਅੱਛਾ ਯਾਨੀ ਸਾਹੀ ਮੈਂ ਮੈਡਮ ਆ ਐਸ ਵੀ ਦੀ ਨਹੀਂ ਉਹ ਤਾਂ ਕਹਿੰਦਾ ਹੀ ਮੋਟਰਸਾਈਕਲ ਕਰ ਬੱਚਾ ਹੋਵੇ ਫਿਰ ਸਾਡਾ ਪਾਉਂਡ ਹੋ ਗਿਆ ਬੱਤਮੀਜ਼ ਨਾ ਬੋਲਿਆ ਉਹਨੇ ਕੱਚਾ ਹੋਵੇ ਉਹ ਉਹ ਹੱਲ ਕੀ ਜਾਂ ਪਰ ਉਹ ਲਾਰੇ ਕੀ ਤੁਹਾਡੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਹੁਣੇ ਬਾਪ ਨਾਲ ਗੱਲ ਕਰਨੀ ਹੈ ਇੱਧਰ ਉਹ ਮੈਨੂੰ ਇਹ ਬੋਲੂ ਖਹੇ ਬੰਦੇ ਨੇ ਮੈਨੂੰ ਆਏ ਬੋਲਿਆ ਇੱਧਰ ਆ ਨਹੀਂ ਤੂੰ ਕੌਣ ਹੁੰਨੀ ਹੈ ਮੈਡਮ ਤੁਹਾਨੂੰ ਬਾਰ ਬਾਰ ਤੁਸੀਂ ਕਹਿ ਰਹੇ ਗਾਲ ਨਾ ਕਢੋ ਤੁਸੀਂ ਤੁਸੀਂ ਬੈਠਿਆ ਕੀ ਇੱਥੇ ਆਪਣੇ ਅਸੀਂ ਵੀਰ ਜੀ ਤੁਹਾਨੂੰ ਲੰਘ ਰਹੇ ਸੀ ਚਾਰ ਜਣੇ ਦੋ ਮੇਰੇ ਨਾਲ ਮਲਾਜ਼ਮਾਂ ਅਸੀਂ ਉਧਰ ਨਹੀਂ ਸੈੱਟ ਸਾਨੂੰ ਕਿਹੜੇ ਮਲਾਜ਼ਮ ਹੈ ਇਹ ਮੁੰਡਾ ਖੜਾ ਇੱਕ ਇੱਥੇ ਮਲਾਜ਼ਮ ਹੋਰ ਖੜਾ ਅਸੀਂ ਨਾ ਮੈਂ ਘਬਰਾਟ ਹੋਣ ਲੱਗੇ ਸਾਰਾ ਦਿਨ ਮਲਾਜ਼ਮ ਨਹੀਂ ਕਾਦੇ ਮਲਾਜ਼ਮ ਨੇ ਹੈ ਮੇਰੇ ਹਸਬੰਦ ਐ ਇਥੋਂ ਦੀ ਨੰਗਰੇਸੀ ਸਪਾਲਰ ਪੀ ਜਾਣਾ ਸੀ ਇੱਥੇ ਐਸਪੀ ਨੇ ਤਾਂ ਕਿਹੜੇ ਵੈਂਡਸਪੀ ਕਿਹੜੇ ਕੀ ਨਾਮ ਹੈ ਮੈਂ ਉਹਨਾਂ ਦਾ ਨਾਮ ਵੀ ਦੱਸਣਾ ਚਾਹੁੰਦੀ ਉਹ ਆ ਹੀ ਰਹੇ ਨੇ ਤੁਹਾਨੂੰ ਤਾਂ ਦੋ ਜਣਿਆਂ ਨੂੰ ਰੋਕਿਆ ਜਿਉਂ ਇਹਨੇ ਮੁੰਡੇ ਨੇ ਕਿਹਾ ਤਾਂ ਵੀ ਮੈਡਮ ਐ ਇੱਥੇ ਪਾਰਲਰ ਤੇ ਚੱਲੇ ਆ ਚਲੋ ਕਹਿੰਦਾ ਜਾਓ ਕਹਿੰਦਾ ਹੈਲਮਟ ਨਹੀਂ ਅਸੀਂ ਇੱਥੇ ਚਲਾਨ ਕਰ ਦੋ ਹੈਲਮਟ ਦਾ ਚਲਾਨ ਨਹੀਂ ਕਰੇ ਇਹ ਇੱਧਰ ਖੜਾ ਬੋਲਦਾ ਕਹਿੰਦਾ ਇੱਧਰ ਆ ਨਹੀਂ ਤੂੰ ਪਹਿਲਾਂ ਉਤਰ ਕੇ ਮੇਰੇ ਕੋਲ ਉਹਨੂੰ ਪਤਾ ਨਹੀਂ ਸੀ ਵੀ ਅਫਸਰ ਦੇ ਘਰ ਆ ਗਿਆ ਜੇ ਤਾਨੂੰ ਪਤਾ ਹੁੰਦਾ ਫਿਰ ਤਾਂ ਪਤੰਦਰ ਵੀ ਨਹੀਂ ਸਿੱਧਾ ਬੋੜਦਾ ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ ਉਹਨੇ ਕਿਹਾ ਕੰਮ ਆ ਲਾ ਲਓ ਪੈਸੇ ਆਪਾਂ ਕਹਿੰਦਾ ਇਦੋਂ ਰਾਣੀ ਮੈਨੂੰ ਬਖਤਮੀਜ਼ ਨਾ ਉਹ ਗੱਲਾਂ ਬੋਲੇ ਜਿਹੜੀਆਂ ਨਾ ਬੋਲਣੀਆਂ ਹੁਣ ਬਸ ਆਹੀ ਗੱਲ ਹੋਈ ਆ ਮੇਰਾ ਮੋਟਰਸਾਈਕਲ ਫੜ ਲਿਆ ਮੈਨੂੰ ਐ ਘੇਰੀ ਜਾਂਦਾ ਸਾਡੇ ਕੋਲ ਬੀਜੂਆ ਅੰਕਲ ਜੀ ਵੀਡੀਓ ਦਿਖਾ ਸਕਦੇ ਆਂ ਸੀ ਐ ਘੇਰ ਘੇਰ ਪੁਲਿਸ ਨੇ ਪਟਹੀ ਕਾਨੀਲੀ ਪਾਗੜਾ ਇਹ ਕਹਿੰਦਾ ਇਹਨੂੰ ਬੋਲਣ ਦੀ ਤਮੀਜ਼ ਹੀ ਨਹੀਂ ਮੁੱਖਾ ਤਲਾ ਕਿੰਨੇ ਕੁ ਕਿੰਨਾ ਕੋਈ ਹੋ ਗਿਆ ਮਿੰਟਾ ਹੋ ਗਿਆ ਰੋਕੀ ਖੜਿਆ ਲੇਡੀਜ਼ ਪੁਲਿਸ ਨੂੰ ਕਹਿੰਦੇ ਆ ਲੇਡੀਜ਼ ਪੁਲਿਸ ਨਹੀਂ ਜਾਊਗੀ ਸਾਡੀ ਜੇ ਲੇਡੀਜ਼ ਪੁਲਿਸ ਜੀ ਤੁਸੀਂ ਕਹਿੰਦੇ ਜੇ ਤੁਸੀਂ ਸੌਰੀ ਫੀਲ ਕਰ ਲੈਣ ਸੇ ਮਾਮਲਾ ਸੌਲ ਹੋ ਜਾਊਗਾ ਸੌਰੀ ਫੀਲ ਕੇ ਇਹ ਜੇ ਨੂੰ ਖੜਾ ਕੇ ਕੱਲ ਨੂੰ ਅੱਜ ਤਾਂ ਮੈਨੂੰ ਬੋਲਿਆ ਕੱਲ ਨੂੰ ਹੋਰ ਗਰੀਬਾਂ ਦੀ ਉਹਨੂੰ ਵੀ ਬੋਲਣਗੇ ਮੈਥੋਂ ਦਾ ਸੌਰੀ ਫੀਲ ਕਰ ਲੂਗਾ ਫਾਰਮਲ ਆਮ ਤਾਂ ਹੈ ਹੀ ਕੋਈ ਅਫਸਰ ਅਸੀਂ ਤਾਂ ਪਦੇ ਨਿਕਲਣੇ ਚਲੋ ਅੱਜ ਰਾਹ ਸ਼ਹਿਰਕਾਰ ਨਾਲ ਅਗੇ ਜੀ ਜੀ ਜੇ ਵੀਰ ਜੀ ਕੋਈ ਹੋਰ ਹੋਵੇ ਇਹ ਉਹਨਾਂ ਤੋਂ ਸੌਰੀ ਫੀਲ ਕਰਨਗੇ ਇਹ ਤਾਂ ਇੱਜ਼ਤ ਨੂੰ ਬੰਦੇ ਉਹਨਾਂ ਦੀਆਂ ਨੂੰ ਗਾਲ ਗਾਲੇ ਬੜਮ ਗਾਲੇ ਗਾਲ ਨਹੀਂ ਤੁਸੀਂ ਵੈਸੇ ਦੱਸ ਦੋ ਕਿ ਆ ਬਦਤਮੀਜ਼ ਨੇ ਇਹ ਬੋਲੇ ਨੇ ਮੈਨੂੰ ਇਹ ਮੈਨੂੰ ਬੋਲੇ ਨੇ ਕੌਣ ਹੀ ਕਹਿੰਨੇ ਕਹਿੰਨੇ ਬੋਲੇ ਜੀ ਕਹਿੰਨੇ ਬੋਲੇ ਹਰਪ੍ਰੀਤ ਹਰਪ੍ਰੀਤ ਉਹ ਮਲਾਜ਼ਮ ਖੜਾ ਕਿਹੜੇ ਜੀ ਆ ਹਰਪ੍ਰੀਤ ਮਲਾਜ਼ਮ ਖੜਾ ਇੱਕ ਕਸਤਾਰ ਵਾਲਾ ਆ ਹਰਪ੍ਰੀਤ ਖੜਾ ਮਲਾਜ਼ਮ ਕਸਤਾਰ ਵਾਲਾ ਲਈ ਹੁਣ ਤੁਸੀਂ ਫਿਰ ਕੀ ਆਪਣੇ ਕੀ ਕਰਦੇ ਹੋ ਇਹ ਚਾਹੁੰਨੀ ਆ ਕਿ ਕਾਨੂੰਨ ਕਿੱਥੇ ਆ ਕਾਨੂੰਨ ਕਿੱਥੇ ਆ ਕਿ ਤਵੇ ਕਾ ਮਲਾਜ਼ਮ ਲੇੜੀ ਨੂੰ ਘੇਰ ਰਹੇ ਨੇ ਕਾਨੂੰਨ ਕਿੱਥੇ ਆ ਕਿੱਥੇ ਆ ਕਾਨੂੰਨ ਕਿਉਂ ਨਹੀਂ ਲਿਆ ਸਰਪ੍ਰਸਤ ਮਾਨ ਸੋਚਦਾ ਤੇ ਲੇਡੀ ਜੀ ਨੂੰ ਬੰਦੀ ਘੇਰੀ ਜਾਂਦੇ ਨੇ ਬੰਦੇ ਆ ਤਾਂ ਫਰਜੀ ਨਹੀਂ ਲੇਡੀ ਦੇ ਪਾਸ ਸਨ ਹੋਈ ਖੜੀ ਆ ਬੰਦੇ ਜਫਾ ਪਾਉਂਦੇ ਨੇ ਤੁਹਾਨੂੰ ਕੀ ਲੱਗਦਾ ਮੈਡਮ ਲੇਡੀ ਨੂੰ ਸੁਣਨੀ ਚਾਹੀਦੀ ਸੀ ਇਹਨਾਂ ਦਾ ਪਰ ਵੀ ਜੀ ਹੋਇਆ ਕਿ ਆਪਣੇ ਜਿਹੜੇ ਇੱਥੇ ਗਾਲ ਕੀ ਕਿ ਹੋਇਆ ਕੀ ਜਿਹੜੇ ਜਿਹੋ ਉਹਨਾਂ ਕਹਿ ਰਹੇ ਕਿ ਆਪਣੇ ਸਾਡੇ ਦੋ ਮੈਂਬਰ ਆ ਰਹੇ ਸੀ ਜੀ ਹਾਂਜੀ ਹੈਲਮਟ ਮੁੰਡਾ ਸੀਗਾ ਇਸਨੂੰ ਰੋਕਿਆ ਆਪਣੇ ਸੁਰਜੀਤ ਨੂੰ ਹੋਰ ਰੋਕਿਆ ਇਹ ਉੱਥੇ ਕਹਿੰਦੇ ਜੀ ਵਾਈਲੈਂਸ ਦੀ ਕੋਈ ਗੱਲ ਦੱਸਿਆ ਹੈ ਹੈਲਮਟ ਮੈਂ ਨਹੀਂ ਪਾਉਣਾ ਲੋਕਲ ਐਂਗਰੀ ਕੋਨਾ ਹਾਲਾ ਬਣ ਤੂੰ ਹੋਰ ਜਾਂਦੀ ਏਦਾਂ ਹੁਣ ਮੈਂ ਤੁਸੀਂ ਇੱਧਰ ਆ ਜਾਓ ਮੈਂ ਇਦਾਂ ਹੀ ਕਹਿ ਰਿਹਾ ਸੀ ਮੈਨੂੰ ਕਹਿੰਦੇ ਤੁਸੀਂ ਮੈਨੂੰ ਨੀ ਕਰਕੇ ਬੋਲਿਆ ਮੈਂ ਨਹੀਂ ਬੋਲਿਆ ਹੂੰ ਮੈਂ ਸਭ ਇਹਨਾਂ ਕਿਹਾ ਇੱਧਰ ਆ ਜਾਓ ਤੁਸੀਂ ਉਹਨਾਂ ਦਾ ਹੀ ਕਹਿਣਾ ਹੈ ਕਿ ਉੱਥੇ ਹੈਲਮਟ ਦਾ ਚਲਾਨ ਖਰਾਬ ਨਹੀਂ ਪਿਆ ਰਹਾ ਕਰਦੇ ਚਲਾਨ ਪਰ ਮੇਰੇ ਨਾਲ ਬੱਚੀ ਜਿਹੜੀ ਕਹਿੰਦੇ ਮਿਸ ਬੀਹੇਵ ਮੇਰੇ ਨਾਲ ਵੀਡੀਓ ਇਹਨਾਂ ਜੋ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ ਮੈਂ ਪਾਪੀ ਨਾਲ ਗੱਲ ਕਰਵਾਉਣ ਕੋਈ ਨਹੀਂ ਮੈਂ ਖੋਲਿਆ ਹੋਇਆ ਹਾਂ ਤੁਹਾਡਾ ਵਿਆਹ ਖੋਲਿਆ ਨਹੀਂ ਅੱਛਾ ਜੇ ਮੈਂ ਲੈ ਕੇ ਚੱਲੇ ਸੀ ਮੈਂ ਉਹਦਾ ਕਿ ਮੈਂ ਬਿਵੈਡ ਲੈਣ ਚਾਹ ਤੁਰ ਕਿੰਨੀ ਇਨਵਾਇਸੀ ਸੀ 3 ਨਾ 3 ਬੁਲਾਇਆ ਤੇ ਹੁਣ ਤੁਸੀਂ ਕੋਈ ਸਕੂਲ ਕੋਈ ਕਿਆਰੋ ਹਾਂ ਦਿਖਾ ਰਹੇ ਨਾ ਸਰ ਮੈਂ ਤਾਂ ਚਾਹਣਾ ਸੀ ਇੱਧਰ ਆ ਜਾ ਮੈਂ ਕਹਿ ਜਾਣ ਕੇ ਨਾ ਮੋਬਾਈਲ ਤੋਂ ਖੋਲਿਆ ਸੀ ਉਹਨਾਂ ਨੇ ਮੋਬਾਈਲ ਲੈ ਕੇ ਚੱਲੇ ਸੀ ਕਿ ਮੈਂ ਮੋਬਾਈਲ ਲੈ ਕਿਹੜਾ ਰੁਕਿਆ ਜਦੋਂ ਇਹ ਵੀ ਕਹਿੰਦਾ ਤੁਸੀਂ ਮੈਨੂੰ ਚੱਕਾ ਤੁਹਾਡੇ ਮੁਲਾਜ਼ਮ ਦਾ ਮੋਬਾਈਲ ਤੇ ਕਰੀ ਮੁਲਾਜ਼ਮ ਦਾ ਮੋਬਾਈਲ ਤੇ ਕਰ ਮੇਰੇ ਮੁਲਾਜ਼ਮ ਦਾ ਮਾਇਆ ਸੀਗਾ ਇਹਨਾਂ ਨੇ ਘੋੜਿਆ ਗਿਆ ਹੁਣ ਵਾਪਸ ਲੈ ਲਿਆ ਜੀ ਹੁਣ ਵਾਪਸ ਲੈ ਆਇਆ ਜੀ ਜਿਹੜੇ ਆ ਮੇਰੇ ਮੋਟਰਸਾਈਕਲ ਬੌੜੇ ਦਾ ਬੌੜੇ ਹਾਂ ਜੀ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ ਆਪਣੇ ਇਹਨੇ ਹੈਲਮਟ ਲਾਇਸੈਂਸ ਤੇ ਮੈਸੂਰ ਕੀਤਾ ਮੇਰੇ ਨਾਲ ਆਣਾ ਅੱਛਾ ਜੀ ਤੇ ਜਿਹੜੇ ਕਹਿੰਦੇ ਕਿ ਆਪਣੇ ਪੁਲਿਸ ਅਫਸਰ ਦੇ ਆਪਣੇ ਹੈਗੇ ਰਿਲੇਟਿਵ ਹੈਗੇ ਨੇ ਘਰ ਹੈਗੇ ਉਹ ਸਟਾਈਰ ਨਹੀਂ ਆ ਰਹੀ ਸਾਹਮਣੇ ਇਹ ਤਾਂ ਹਾਂ ਸਾਹਿਬ ਦੇ ਕਹਿੰਦੇ ਨੇ ਕਦਰ ਸੁਤਾਈ ਨਹੀਂ ਆਈ ਜਾਂ ਦੱਸਣ ਕਿ ਇਹ ਅਸਲੀ ਸਾਹਿਬ ਦਾ ਨਾਮ ਲੈਣਾ ਮੈਂ ਸਿਰਫ ਇਹ ਹਾਂ ਕਿ ਦੋ ਮਹੀਨੇ ਸਰਕਾਰੀ ਸਰ ਤੁਸੀਂ ਪੁੱਛ ਲੋ ਕਿ ਕਿਹੜੇ ਅਫਸਰ ਦਾ ਨਾਮ ਲੈਂਦੇ ਆ ਨਾ ਹੀ ਲੈ ਰਹੇ ਨਾ ਦੱਸ ਦੋ ਜਿਵੇਂ ਕਹਿ ਰਹੇ ਮੈਂ ਦੋ ਮਿਲਾਈ ਮੇਰੇ ਨਾਲ ਸੀ ਕੌਣ ਸੀ ਕਿ ਜੀ ਉਹ ਦੱਸੋ ਨਹੀਂ ਆਪਾਂ ਨਾ ਹੀ ਦੱਸਦੇ ਮੁਲਾਜ਼ਮਾ ਹਾਂ ਹਾਂ ਇਹ ਪੁੱਛੋ ਕੌਮ ਆਉਂਦੇ ਆ ਨਹੀਂ ਨਹੀਂ ਪੁੱਛੋ ਸਿਮਲ ਜੀ ਆ ਬੰਦੇ ਇਹੋ ਨਹੀਂ ਨਹੀਂ ਸਰ ਸਿਗਰਟ ਪੁਲੀਸ ਮੈਨੂੰ ਪਤਾ ਨਹੀਂ ਪਹਣਿਆ ਪਤਾ ਨਹੀਂ ਉਹ ਲੇਡੀਜ਼ ਗਏ ਹੈ ਦੋ ਦੋ ਮੈਂਬਰ ਸੀਗੇ ਇੱਕ ਇੱਕ ਟਵਾਰ ਉਹ ਬਲੋਤਿਆ ਤੁਸੀਂ ਪੁੱਛੋ ਵੀ ਕਿਹੜੇ ਅਫਸਰ ਕਿੱਥੋਂ ਦੇ ਰਹਿਣਾ ਕਰੇ ਮੁਲਾਜ਼ਮਾ ਹੈ ਨਾ ਪੁੱਛੋ ਸਾਰੇ ਨਾ ਕੋਈ ਗੱਲ ਹੁ ਇਹ ਆਪਣੇ ਅਫਸਰ ਸਾਹਿਬਾਂ ਨੂੰ ਦੱਸ ਦਿੱਤਾ ਆ ਕਿ ਇਹ ਮੈਂ ਨਹੀਂ ਨਹੀਂ ਬੋਲ ਰਿਹਾ ਕਿ ਭਈ ਆਪਣੂੰ ਵਾਈਫ ਰੱਖ ਲਿਆ ਕਿਸੇ ਅਫਸਰ ਦੀ ਪਰ ਕਿਸੇ ਅਫਸਰ ਨਾਲ ਗੱਲ ਨਹੀਂ ਕਰਾਈ ਹੁੰਦੀ ਹੂੰ ਫਿਰ ਮੈਂ ਕਹਿੰਦਾ ਕਿ ਇਹ ਮਾੜਾ ਸੌਲ ਹੋ ਰਿਹਾ ਤੁਹਾਨੂੰ ਕਿਹਨੂੰ ਕਿਉਂ ਕਿ ਮੋਰਸਾ ਫੋਨ ਕਰਕੇ ਖਾਣੇ ਤੇ ਨਹੀਂ ਉਹ ਤਾਂ ਕਹਿੰਦੇ ਚਲਾਨ ਕਰਦੇ ਉਹ ਤਾਂ ਮੈਂ ਨਹੀਂ ਕਰਦਾ ਹਾਂ ਉਹ ਕਹਿੰਦੇ ਉਹ ਚੀਜ਼ਾਂ ਕਰ ਲਈ ਪਰ ਕਹਿੰਦੇ ਇੱਕ ਜਿਹੜਾ ਮਿਸ ਬੀਬੀ ਜੀਪੀ ਦੇ ਪੈਸੀ ਭੁਗਤਾਂਗੇ ਤੇ ਤੇ ਪਰਚਾ ਕਰਾਂਗੀ ਮੈਂ ਤੁਮਤਮਾਂ ਦੀ ਨਾ ਰਹਿੰਦੀ ਆ ਮੈਂ ਤਾਂ ਪਰਚਾ ਕਰਾਂਗੀ ਤੁਮਤਮਾਂ ਦੇ ਨਾ ਰਹਿੰਦੀ ਨਹੀਂ ਉਹਨਾਂ ਨੇ ਆਪਣੇ ਜੋ ਮੈਂ ਸਰਕਾਰ ਜਿਹੜੀ ਹੈ ਮਾਨ ਸਾਹਿਬ ਦੀ ਹੈ ਉਹ ਸਾ ਤੁਸੀਂ ਬਾਅਦ ਲੇਟ ਆਏ ਹੋ ਬਹੁਤ ਕੁਝ ਬੋਲੇ ਨੇ ਨਹੀਂ ਹੁਣ ਦੀ ਸਟੇਟਮੈਂਟ ਹੈ ਕਿ ਉਹ ਕਿੱਥੇ ਹੈ ਮਾਨ ਸਰਕਾਰ ਜਿਹੜੇ ਬੋਲਦੇ ਨੇ ਕਿ ਲੇਡੀਜ਼ ਦੇ ਨਾਲ ਕਦੀ ਕੋਈ ਬਦਮਿਜ਼ੀ ਨਹੀਂ ਹੋਏਗੀ ਅਸੀਂ ਬਦਮਿਜ਼ੀ ਨਹੀਂ ਅਸੀਂ ਨੂੰ ਲੈਂਗੁਏਜ ਵਿੱਚ ਗੱਲ ਕੀਤੀ ਨਹੀਂ ਮੈਂ ਨਹੀਂ ਕੀਤੀ ਬਾਪ ਜੀ ਜਿਹੜੇ ਸਾਡੇ ਮੈਂਬਰ ਨੇ ਕੀਤੀ ਜਾਂ ਨਾ ਕਿਸੇ ਮਰਾ ਦੀ ਮੈਨੂੰ ਉਹ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆਂ ਅਸੀਂ ਇਸ ਕਰਕੇ ਤੇ ਮੋਬਾਈਲ ਫੋਨ ਲਿਆ ਆਏ ਨੇ ਤੇ ਉਹਨਾਂ ਨੇ ਰੋਕਿਆ ਵੀ ਨਹੀਂ ਕੋਈ ਜਣਾ ਨਹੀਂ ਆਇਆ ਵੀ ਹੋਰ ਵੀ ਕਹਿੰਦੇ ਵੀ ਸਾਡੇ ਨਾਲ ਜਿਹੜੇ ਉਹਨਾਂ ਦੇ ਜਿਹੜੇ ਸੀਗੇ ਹਾਫ ਹਾਫ ਜਿਹੜੇ ਸੀਗੇ ਪੂਰੀ ਲੈਂਗੁਏਜ ਹੀ ਸਿੱਖ ਨਹੀਂ ਸੀ ਜੋ ਕਹਿ ਰਹੇ ਨੇ ਜੋ ਅਲੇਕੀ ਸਾਰਾ ਇਲਜਾਮ ਲਾ ਰਹੀ ਆ ਉਹਨੇ ਪਿਛੇ ਸਾਰ ਕਿੰਨੇ ਬੰਦੇ ਫਿਰਦੇ ਆ ਭਾਜੀ ਕੋਲ ਤੇ ਆਹ ਤਕਲਾਣ ਮੁੰਡਾ ਫਕਤਾਵਾ ਮੰਗਣ ਵਾਲਾ ਉਹਨੂੰ ਪੁੱਛ ਲਓ ਪਿਛਣ ਵਾਲਾ ਕਿੰਨੇ ਬੰਦੇ ਫਿਰਦੇ ਆ ਨਾਰੀ ਇਲਜਾਮ ਲਾ ਰਹੀ ਆ ਮੈਂ ਤੁਹਾਨੂੰ ਪੁੱਛ ਲਵਾਂ ਠੀਕ ਜਿਹੜੇ ਜਿਹੜੇ ਕਾਰਵਾਈ ਕਰਨੀ ਕਾਨੂੰਨੀ ਕਰਵੇ ਉਹ ਕਰਦੇ ਜਿਹੜੇ ਮਿਸ ਵੀ ਅਲਿਗੇਸ਼ਨ ਹੈ ਉਹਦੇ ਫਿਰ ਕਿਵੇਂ ਨਿਪਟਾਰਾ ਹੋਏਗਾ ਉਹ ਲੈਸ਼ਨ ਉਹ ਲਾ ਰਹੇ ਨੇ ਮੈਂ ਤਾਂ ਵੀ ਅਲਿਗੇਸ਼ਨ ਵੀ ਮੈਨੂੰ ਉਹ ਰੋਕਿਆ ਮੈਨੂੰ ਉਹ ਕਰਦੇ ਪਾਉਣਗੇ ਪਰ ਆਪਾਂ ਇਹ ਗੱਲ ਹੀ ਕੀਤੀ ਉਹ ਛੁੱਟ ਲਾ ਰਹੇ ਆ ਆਹ ਮੁੰਡਾ ਹੈ ਜਾ ਇੱਥੇ ਬੜੇ ਮੈਂਬਰ ਹੈਗੇ ਇੱਥੇ ਅਸੀਂ ਕੋਈ ਨਹੀਂ ਕਰਾਵਾ ਦੇਦਾ ਅੰਨੇ ਕੋਈ ਕੰਫਰਮ ਨਹੀਂ ਕਰਦਾ ਦੂਰ ਰਿਸ਼ਵਤ ਤਾਂ ਦੂਰ ਪਰ ਪੁਲਸ ਗਲਤ ਕਰ ਰਹੀ ਆ ਪੁਲਸ ਧੱਕਾ ਕਰ ਰਹੀ ਆ ਪੁਲਸ ਮੈਨੂੰ ਬਤਨੀਜਾ ਬੋਲੀ ਆ ਮੈਂ ਡੀਜੀਪੀ ਤੱਕ ਪੇਸ਼ ਹੋਊਂਗੀ ਇਸ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ ਹਰਪ੍ਰੀਤ ਸਿੰਘ ਕੋਲ ਜੀ ਤੁਸੀਂ ਮੁਲਾਜ਼ਮ ਹੋ ਨਹੀਂ ਬੱਚਾ ਹੈ ਫਰਮਾਨ ਤੁਸੀਂ ਆਪੇ ਪਹਿਲਾਂ ਤੁਸੀਂ ਕਿਹ ਮੁਲਾਜ਼ਮ ਹੈ ਮੁਲਾਜ਼ਮ ਖੜਾ ਜੀ ਨਾਲ ਨਾਲ ਨਹੀਂ ਮੁਲਾਜ਼ਮ ਖੜੇ ਇੱਧਰ ਦੋ ਖੜੇ ਮੁਲਾਜ਼ਮ ਨਾਲ ਨਾਲ ਇਹ ਜਿਹੜੇ ਤੁਸੀਂ ਅਲੀਗੇਸ਼ਨ ਲਗਾ ਰਹੇ ਹੋ ਕਿ ਜਾਂ ਫਿਰ ਉਹ ਕਹਿ ਰਹੇ ਕਿ ਮੈਡਮ ਜੀ ਦੱਸ ਰਹੀ ਕਿ ਐਸਪੀ ਸਾਹਿਬ ਦੇ ਘਰ ਵਾਲੀ ਕਹਿੰਦੀ ਸਾਨੂੰ ਕੋਈ ਇਦਾਂ ਦੀ ਪ੍ਰੂਫ ਦਿੱਤਿਆ ਨਹੀਂ ਜਾਂ ਫਿਰ ਆਗੇ ਪੁਲਿਸ ਸਾਹਿਬ ਵੀ ਆ ਗਏ ਹਾਂਜੀ ਐਸਪੀ ਸਾਹਿਬ ਵੀ ਆ ਰਹੇ ਕਰੋ ਤਾਂ ਕਰੀ ਜੀ ਆਗੇ ਬਸ 5-10 ਮਿੰਟ ਤੱਕ ਅਸੀਂ ਰੁਕੇ ਹਾਂ ਐਸਪੀ ਸਾਹਿਬ ਹੀ ਪਹਿਲਾਂ ਬੋਲਿਆ ਐਸਪੀ ਸਾਹਿਬ ਦੇ ਮੈਡਮ ਆ ਉਹ ਕਹਿੰਦੇ ਬੇਟਾ ਚਲਾਨ ਹੋਊਗਾ ਹੈਲਮਟ ਨਹੀਂ ਹੈਗਾ ਚਲੋ ਤੋਰਤਾ ਅਸੀਂ ਆਖੇ ਨਹੀਂ ਨਹੀਂ ਚਲੋ ਜੇ ਸਾਡੇ ਤੇ ਚਲਾਨ ਨਹੀਂ ਹੈਲਮਟ ਪਾ ਦੋ ਫਿਰ ਤੋਰ ਕਿਉਂ ਰਹੇ ਨੇ ਚਲਾਨ ਕਿੰਨਾ ਕਰਿਆ ਨੇ ਨੇ ਅਸੀਂ ਆਏ ਦਾ ਸੌਮੀ ਮੈਡਮ ਐਸਪੀ ਦੀ ਨਹੀਂ ਉਹ ਤਾਂ ਕਹਤਾ ਹੀ ਮੋਟਰਸਾਈਕਲ ਕਹਿੰਦੇ ਬਾਉਂਡ ਕਰਤਾ ਹੁਣ ਆਪਣੇ ਮਾਉਂਡ ਕਰਤਾ ਜੀ ਉਹ ਤਾਂ ਅਸੀਂ ਕਹਿੰਦੇ ਕਾਰਵਾਈ ਕਰ ਰਹੇ ਹਾਂ ਜੀ ਮੋਟਰਸਾਈਕਲ ਬਾਉਂਡ ਕਰ ਦਿੱਤਾ ਪਰਚਾ ਹੋਵੇ ਫਿਰ ਸਾਡਾ ਬਾਉਂਡ ਹੋ ਗਿਆ ਬਤਮੀਜ਼ ਤਾਂ ਬੋਲਿਆ ਹੁੰਦਾ ਤੇ ਪਰਚਾ ਹੋਵੇ ਉਹਦੇ ਤੇ ਵੀ ਪਰਚਾ ਹੋਵੇ ਜਿਸ ਤਰੀਕੇ ਨਾਲ ਸਭ ਤੋਂ ਬੋਲੇ ਤੇ ਨਾ ਤੁਹਾਨੂੰ ਜਿੱਦਾਂ ਉਹਨਾਂ ਨੇ ਉਹ ਉਹ ਅਲਿਗੇਸ਼ਨ ਆਪਣੇ ਉੱਤੇ ਲਾ ਰਹੇ ਕਿ ਤੁਹਾਡੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਹੁਣੀ ਬਾਪ ਨਾਲ ਗੱਲ ਕਰਨੀ ਹੈ ਇੱਧਰ ਉਹ ਮੈਨੂੰ ਇਹ ਬੋਲੂਗਾ ਇਹ ਬੰਦੇ ਨੇ ਮੈਨੂੰ ਐ ਬੋਲਿਆ ਇੱਧਰ ਆ ਨੀ ਤੂੰ ਕੌਣ ਹੁੰਨੀ ਹੈ ਮੈਡਮ ਤੁਹਾਨੂੰ ਬਾਰ ਬਾਰ ਤੇ ਕਹਿ ਰਹੇ ਗਾਲ ਨਾ ਕੱਢੋ ਤੁਸੀਂ ਤੁਸੀਂ ਵੈਸੇ ਕਿਹਾ ਸੁਧਰ ਬਾਬਲੀ ਗੱਲ ਤੋਂ ਵੱਡ ਬੋਲੇ ਤੁਸੀਂ ਗਾਲ ਗਾਲਾ ਨਾ ਕੱਢੋ ਗਾਲਾ ਨਾ ਨਾ ਕੱਢੋ ਉਸ ਵਿੱਚ ਹੈ ਤੁਸੀਂ ਉਸਦਾ ਕੋਈ ਵੀਡੀਓ ਪ੍ਰੂਫ ਆਪਣੇ ਕੀਤਾ ਜੀ ਰਿਕਾਰਡ ਕੀਤਾ ਸਾਡੇ ਕੋਲ ਹੈ ਵੀਡੀਓ ਪ੍ਰੂਫ ਵੀਡੀਓ ਪ੍ਰੂਫ ਦਿਖਾ ਦਿਓ ਜੀ ਵੀਡੀਓ ਪ੍ਰੂਫ ਦਿਖਾ ਦਿਓ ਇਹ ਦੇਖ ਰਹੀ ਹੈ ਸਾਰੇ